ਸੰਯੁਕਤ ਕਿਸਾਨ ਮੋਰਚੇ ਦੀ ਮਹਾਪੰਚਾਇਤ ਦੇ ਵਿੱਚੋਂ ਅੱਜ ਕਈ ਅਹਿਮ ਐਲਾਨ ਹੋਣੇ ਨੇ। ਤਾਂ ਕਿਸਾਨਾਂ ਦੀ ਕਰਜ਼ਾ ਮਾਫੀ, ਜੋ ਦਰਿਆਵਾਂ ਦਾ ਪਾਣੀ ਦੂਸ਼ਿਤ ਹੋ ਰਿਹਾ, ਤਾਂ ਇਸ ਤੋਂ ਇਲਾਵਾ ਪਾਣੀ ਦੇ ਸਾਂਭ ਸੰਭਾਲ ਦੇ ਲਈ ਕਈ ਅਹਿਮ ਮੰਗਾਂ ਦੇ ਤਹਿਤ ਅੱਜ ਮਹਾਪੰਚਾਇਤ ਹੋ ਰਹੀ ਆ। ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਜੰਗਵੀਰ ਸਿੰਘ ਚੌਹਾਨ ਮੌਜੂਦ ਨੇ। ਚੌਹਾਨ ਸਾਹਿਬ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇਹ ਤਾੜਨਾ ਇੱਥੋਂ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਕਰਨ ਜਾ ਰਹੇ ਹੋ?
ਦੇਖੋ, ਲੰਬੇ ਸਮੇਂ ਤੋਂ ਰੇੜਕਾ ਤੇ ਉਹਨਾਂ ਮੰਗਾਂ ਤੇ ਹੀ ਪਿਆ ਹੋਇਆ ਜਿਹੜੀਆਂ ਪਹਿਲਾਂ ਸੀ, ਕੋਈ ਮੰਨ ਤੇ ਹੋਈਆਂ ਨਹੀਂ। ਤਿੰਨ ਬਿੱਲ ਹੀ ਰਿਪੀਲ ਕਰਾ ਕੇ ਅਸੀਂ ਵਾਪਸ ਆਏ ਸੀ। ਹਾਲ ਤੱਕ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਗੱਲ ਕਰਦੇ, ਬੇਸ਼ੱਕ ਉਹ ਸੈਂਟਰ ਦਾ ਮੁੱਦਾ ਆ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੀ ਉਹਦੇ ਬਾਰੇ ਆਵਾਜ਼ ਉਠਾ ਸਕਦੀ ਹੈ, ਕੋਈ ਚਰਚਾ ਕਰ ਸਕਦੀ ਹੈ। ਕਿਤੇ ਨਾ ਕਿਤੇ ਦੂਸਰੀਆਂ ਸਟੇਟਾਂ ਦੇ ਵਿੱਚ, ਜਿਸ ਤਰ੍ਹਾਂ ਕੇਰਲ ਆ, ਉਹਦੇ ਵਿੱਚ ਵੀ ਸਟੇਟ ਗਵਰਨਮੈਂਟ ਕੁਝ ਫਸਲਾਂ ਤੇ ਐਮਐਸਪੀ ਦੇ ਸਕਦੀ ਹੈ। ਆ ਪਿਛਲੇ ਦਿਨੀ ਹਰਿਆਣਾ ਸਰਕਾਰ ਨੇ ਕੁਝ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਆ। ਬੇਸ਼ੱਕ ਹਾਲ ਤੱਕ ਰੂਟ ਪਲਾਨ ਉਹਨਾਂ ਨੇ ਨਹੀਂ ਦਿੱਤਾ, ਪਰ ਇਹ ਵੀ ਵਿਚਾਰ ਕਰ ਸਕਦੇ ਆ। ਸੋ ਨਾਲ ਕਰਜ਼ਾ ਮਾਫੀ ਦੀ ਗੱਲ ਕਰਦੇ ਆ। ਜਦੋਂ ਤੇ ਸੱਤਾ ਦੇ ਵਿੱਚ ਆਉਣਾ ਹੁੰਦਾ, ਉਦੋਂ ਤਾਂ ਕਹਿ ਦਿੰਦੇ ਕਿ ਪੂਰਨ ਕਰਜ਼ਾ ਮਾਫੀ ਅਸੀਂ ਕਰਾਂਗੇ, ਤੇ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ ਤੇ ਫਿਰ ਚੇਤਾ ਭੁਲਾ ਦਿੰਦੇ ਆ। ਸੋ ਅਸੀਂ ਚਾਹੁੰਦੇ ਆ ਕਿ ਪੂਰਨ ਕਰਜ਼ਾ ਮਾਫੀ ਦਾ ਮੁੱਦਾ, ਐਮਐਸਪੀ ਦੀ ਗੱਲ ਹੈ, ਪੰਜਾਬ ਦੇ ਦਰਿਆਵਾਂ ਦੇ ਪਾਣੀਆਂ ਦੀ ਜਿਹੜੀ ਮੇਨ ਗੱਲ ਹੈ, ਕਿਉਂਕਿ ਐਮਐਸਪੀ ਵੀ ਮਿਲ ਜੂ, ਕਰਜ਼ਾ ਵੀ ਮਾਫ ਹੋ ਜੂ, ਜੇ ਸਾਡੇ ਕੋਲ ਪਾਣੀ ਨਾ ਰਿਹਾ ਤੇ ਫਸਲ ਕਿੱਥੇ ਬੀਜਾਂਗੇ ਤੇ ਸਾਡੇ ਲੋਕ ਕਿਸ ਤਰ੍ਹਾਂ ਜੀਉਣਗੇ? ਸੋ ਪਹਿਲਾ ਹੱਕ ਪੰਜਾਬ ਦਾ। ਪੰਜਾਬ ਦੇ ਨਾਲ ਜਦੋਂ ਸਮਝੌਤੇ ਹੋਏ ਸੀ ਪਿਛਲੇ ਸਮੇਂ ਦੇ ਵਿੱਚ, ਉਸ ਸਮੇਂ ਦੇ ਵਿੱਚ ਸਰਕਾਰਾਂ ਨੇ ਕਿਹੜੇ ਹਾਲਾਤ 'ਚ ਸਮਝੌਤੇ ਕੀਤੇ ਸੀ? ਉਸ ਵੇਲੇ ਪਾਣੀ ਵੱਧ ਸੀ ਸਾਡੇ ਕੋਲ ਔਰ ਪਾਣੀ ਦੂਜੀਆਂ ਸਟੇਟਾਂ ਨੂੰ ਭੇਜਿਆ ਗਿਆ ਸੀ। ਅੱਜ ਪੰਜਾਬ ਦੇ ਹਾਲਾਤ ਇਦਾਂ ਦੇ ਬਣ ਗਏ ਆ, 6-7 ਜ਼ੋਨ ਡਾਰਕ ਜ਼ੋਨ ਦੇ ਵਿੱਚ ਚਲ ਗਏ ਆ। ਸੋ ਉੱਥੇ ਪਾਣੀ ਅਸੀਂ ਧਰਤੀ ਚੋਂ ਕੱਢ ਨਹੀਂ ਸਕਦੇ। ਜੇਕਰ ਇਹ ਹਾਲਾਤ ਰਹੇ ਤਾਂ ਪੂਰੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਪਾਣੀ ਪਹਿਲਾਂ ਪੰਜਾਬ ਨੂੰ ਦੇਣ, ਪੰਜਾਬ ਦੇ ਵਿੱਚ ਨਹਿਰਾਂ ਬਣਾਉਣ, ਪੰਜਾਬ ਦੇ ਵਿੱਚ ਜਿਹੜਾ ਆ ਆਰਓ ਸਿਸਟਮ ਲਗਵਾ ਕੇ ਪਿੰਡਾਂ ਪਿੰਡਾਂ ਤੱਕ ਜਿਹੜਾ ਆ ਪਾਣੀ ਪਹੁੰਚਾਉਣ, ਨਹਿਰਾਂ ਦਾ ਪਾਣੀ ਵਰਤਿਆ ਜਾਵੇ। ਦੂਜੀ ਗੱਲ, ਜਿਹੜਾ ਵਾਧੂ ਪਾਣੀ ਅਸੀਂ ਬਾਹਰ ਨੂੰ ਦੇਣਾ, ਰਾਜਸਥਾਨ ਨੂੰ ਦੇਣਾ ਜਾਂ ਹੋਰ ਸਟੇਟ ਨੂੰ ਦੇਣਾ, ਉਹਦੇ ਉੱਤੇ ਰਿਐਲਿਟੀ ਲੱਗੇ। ਰਿਐਲਿਟੀ ਕਿਉਂ ਲੱਗੇ ਕਿ ਅਸੀਂ ਬਾਹਰੋਂ ਪੱਥਰ ਲੈ ਕੇ ਆਉਂਦੇ।
ਕਿਹੜੇ ਕਿਹੜੇ ਸਟੇਟ ਨੂੰ ਹੁਣ ਇਸ ਸਮੇਂ ਵਾਧੂ ਪਾਣੀ ਜਿਹੜਾ ਜਾ ਰਿਹਾ?
ਦੇਖੋ, ਜਿੱਦਣ ਤੇ ਮੀਂਹ ਪੈ ਗਏ, ਹੜ੍ਹ ਆ ਗਏ, ਉਦੋਂ ਤੇ ਪੰਜਾਬ 'ਚ ਪਾਣੀ ਛੱਡ ਦਿਓ, ਪੰਜਾਬ ਡੋਬ ਦਿਓ। ਤਾਂ ਜਿੱਦਣ ਲੋੜ ਆ ਸਾਨੂੰ ਵੀ, ਤੇ ਉਦੋਂ ਤੁਸੀਂ ਹਰਿਆਣੇ ਨੂੰ ਵੀ ਦੇ ਦਿਓ, ਰਾਜਸਥਾਨ ਨੂੰ ਵੀ ਦੇ ਦਿਓ, ਤਾਂ ਜਿਹਨੂੰ ਮਰਜ਼ੀ ਦੇ ਦਿਓ। ਫਿਰ ਕਹਿੰਦੇ ਦਿੱਲੀ ਨੂੰ ਵੀ ਦੇਣਾ। ਤੇ ਜਿੱਦਣ ਲੋੜ ਆ ਉਦੋਂ ਸਾਨੂੰ ਨਹੀਂ ਦਿੰਦੇ, ਜਦੋਂ ਹੜ੍ਹ ਆ ਗਏ ਫਿਰ ਉਹ ਆਪਣੀਆਂ ਨਹਿਰਾਂ ਬੰਦ ਕਰ ਦਿੰਦੇ, ਪੰਜਾਬ ਨੂੰ ਡੋਬ ਦਿੰਦੇ ਆ। ਸੋ ਅਸੀਂ ਕਹਿੰਦੇ ਕਿ ਸਿਸਟਮ ਦੇ ਹਿਸਾਬ ਨਾਲ ਪਹਿਲਾ ਹੱਕ ਸਾਡਾ ਆ, ਸਾਨੂੰ ਤੁਸੀਂ ਪਾਣੀ ਦਿਓ। ਸੋ ਗੱਲ ਏਦਾਂ ਵੀ ਜਿਹੜਾ ਭਾਰਤ ਤੇ ਪਾਕਿਸਤਾਨ ਸਰਹੱਦ ਹੈ, ਉਹਨੂੰ ਖੋਲਣ ਦੀ ਮੰਗ ਕੀਤੀ ਗਈ ਆ ਕਿ
ਰਿਪੇਰੀਅਨ ਸਿਧਾਂਤ ਕੀ ਕਹਿੰਦਾ ਹੈ? ਰਿਪੇਰੀਅਨ ਸਿਧਾਂਤ ਦੇ ਤਹਿਤ ਕਿਸ ਤਰ੍ਹਾਂ ਪਾਣੀ ਦੀ ਵੰਡ ਹੁੰਦੀ ਆ, ਤਾਂ ਉਹ ਸਿਧਾਂਤ ਦੇ ਵਿੱਚ ਕੀ ਕੀ ਲਿਖਿਆ ਪਿਆ ਹੁੰਦਾ?
ਦੇਖੋ, ਰਿਪੇਰੀਅਨ ਸਿਧਾਂਤ ਦੇ ਹਿਸਾਬ ਦੇ ਨਾਲ ਉਹਦੀ ਤੇ ਗੱਲ ਹੀ ਨਹੀਂ ਕਰਦੇ ਇਹ। ਰਿਪੇਰੀਅਨ ਸਿਧਾਂਤ ਦੀ ਤੇ ਗੱਲ ਹੀ ਕਰ, ਜਦੋਂ ਅਸੀਂ ਦੂਸਰੀਆਂ ਸਟੇਟਾਂ ਦੇ ਨਾਲ ਗੱਲ ਕਰਦੇ ਆ, ਸਾਡੇ ਕਿਸਾਨ ਵੀ ਉੱਥੇ ਹੈਗੇ ਆ, ਤੇ ਉਸ ਸਿਧਾਂਤ ਦੇ ਹਿਸਾਬ ਨਾਲ ਅਸੀਂ ਕਹਿੰਦੇ ਅਸੀਂ ਆਪਣਾ ਜਿਹੜਾ ਆ ਉਹ ਮਸਲਾ ਪੁੱਟ ਕਰਦੇ ਆ, ਫਿਰ ਉਸ ਤੇ ਵੀ ਨਹੀਂ ਸਹਿਮਤ ਹੁੰਦੇ।
ਰਿਪੇਰੀਅਨ ਸਿਧਾਂਤ ਦੇ ਹਿਸਾਬ ਨਾਲ ਤੇ ਇਹ ਆ ਕਿ ਜਿਹੜਾ ਪੰਜਾਬ ਦਾ ਪਾਣੀ ਆ, ਪਹਿਲਾ ਹੱਕ ਦਾ ਜਿਹੜੀ ਸਟੇਟ ਦੇ ਵਿੱਚੋਂ ਪਾਣੀ ਨਿਕਲਦਾ, ਪਹਿਲਾ ਹੱਕਦਾਰ ਉਹ ਹੁੰਦਾ ਆ। ਜਾਂ ਹਰਿਆਣੇ ਦਾ ਪਾਣੀ ਆ, ਪਹਿਲਾ ਹੱਕਦਾਰ ਹਰਿਆਣਾ ਹੋਊਗਾ, ਨਾ ਕਿ ਦੂਸਰੀਆਂ ਸਟੇਟਾਂ ਹੋਊਗੀਆਂ। ਜਦੋਂ ਰਿਐਲਿਟੀ ਆਉਣੀ ਹੈ, ਰਿਐਲਿਟੀ ਤੇ ਦੇਖੋ ਇਹ ਕਾਫੀ ਸਮੇਂ ਤੱਕ ਲੱਗੀ ਰਹੀ ਆ। ਉਸ ਤੋਂ ਬਾਅਦ ਆ ਕੇ ਜਿਹੜੀ ਆ ਮੇਰੇ ਖਿਆਲ 19-20 ਦੇ ਵਿੱਚ ਇਹਨਾਂ ਨੇ ਰਿਐਲਿਟੀ ਜਿਹੜੀ ਆ ਬੰਦ ਕਰ ਦਿੱਤੀ ਸੀਗੀ, ਉਹਦਾ ਕਰ ਬੰਦ ਕਰ ਦਿੱਤਾ ਸੀਗਾ। ਸੋ ਉਹ ਸਾਰਾ ਸਿਧਾਂਤਾਂ ਦੇ ਵਿੱਚ ਲਿਖਿਆ ਹੋਇਆ ਕਿ ਜਿਹੜਾ ਵਾਧੂ ਪਾਣੀ ਬਾਹਰ ਨੂੰ ਦੇਣਾ ਆ, ਉਹਦੇ ਤੇ ਰਿਐਲਿਟੀ ਵੀ ਲੱਗੇਗੀ ਔਰ ਪਹਿਲਾਂ ਪੰਜਾਬ ਸਟੇਟ ਨੂੰ ਜਿਹੜਾ ਉਹ ਪਾਣੀ ਦੇ ਕੇ ਉਹਦਾ ਜਿਹੜਾ ਆ ਉਹਨੂੰ ਕਵਰ ਕੀਤਾ ਜਾਊਗਾ।
ਪਾਣੀ ਪੰਜਾਬ ਦੇ ਬੜੇ ਮਿੱਠੇ ਸੀ, ਪੰਜ ਦਰਿਆਵਾਂ ਦੀ ਧਰਤੀ ਸੀ ਪੰਜਾਬ, ਜ਼ਹਿਰੀਲੇ ਕਿਵੇਂ ਹੋ ਗਏ ਪਾਣੀ? ਕੀ ਕਾਰਨ ਮੰਨਦੇ ਹੋ? ਸਭ ਤੋਂ ਕਿਹੜੇ ਕਿਹੜੇ ਕਾਰਨ ਨੇ ਜਿਨ੍ਹਾਂ ਨੇ ਪਾਣੀ ਪੰਜਾਬ ਦਾ ਜ਼ਹਿਰੀਲਾ ਕਰ ਛੱਡਿਆ?
ਦੇਖੋ, ਇੱਥੇ ਵੀ ਮੈਂ ਗੱਲ ਕਰਦਾ ਕਿ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾਂਦਾ ਕਿ ਤੁਸੀਂ ਜ਼ਹਿਰਾਂ ਪਾਤੀਆਂ, ਤੁਸੀਂ ਸਪਰੇਆਂ ਕਰਤੀਆਂ, ਤੁਸੀਂ ਆਹ ਕੁਛ ਕਰਦਾ। ਪੰਜਾਬ ਦੇ ਵਿੱਚ ਇੰਨੀ ਇੰਡਸਟਰੀ ਲੱਗੀ, ਹੁਣ ਲੁਧਿਆਣੇ ਦੇ ਵਿੱਚ ਤੁਸੀਂ ਦੇਖੋ, ਬੁੱਢੇ ਨਾਲੇ ਦੀ ਗੱਲ ਕਰਦੇ ਆ, ਬੁਰਾ ਹਾਲ ਹੈ, ਉੱਥੇ ਧਰਨੇ ਵੀ ਲੱਗ ਗਏ ਆ।
ਬੁੱਢੇ ਨਾਲ ਬਹੁਤ ਬੁਰਾ ਹਾਲ ਹੈ।
ਤੇ ਇੰਡਸਟਰੀਲਿਸਟ ਜਿਹੜੇ ਆ ਪਾਣੀ ਦੇਖੋ, ਵਾਟਰ ਟ੍ਰੀਟਮੈਂਟ ਪਲਾਂਟ ਉਹਨਾਂ ਨੇ ਵੀ ਅੰਦਰ ਲਾਏ ਆ, ਪਰ ਇੱਕ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਆ ਉਹ ਮਨਜ਼ੂਰੀ ਤੱਕ ਸਹਿਮਤ ਆ। ਉਸ ਤੋਂ ਬਾਅਦ ਉਹ ਦੇਖਦਾ ਨਹੀਂ ਕਿ ਉਹਦਾ ਪਲਾਂਟ ਚੱਲਦਾ ਕਿ ਨਹੀਂ ਚੱਲਦਾ। ਉਹ ਧੜਾ ਧੜ ਪਾਣੀ ਸਾਡੇ ਸੂਇਆਂ ਨਾਲਿਆਂ ਦੇ ਵਿੱਚ ਜਿਹੜਾ ਛੱਡੀ ਜਾਂਦੇ ਆ, ਉਹ ਪਾਣੀ ਥੱਲੇ ਧਰਤੀ ਦੇ ਵਿੱਚ ਜਾਂਦਾ। ਜਿੱਥੇ ਵੀ ਫੈਕਟਰੀਆਂ ਲੱਗੀਆਂ, ਉਹਦੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਵਿੱਚ ਪਾਣੀ ਪੀਣ ਯੋਗ ਨਹੀਂ ਰਿਹਾ, ਉੱਥੇ ਕੈਂਸਰ ਹੋ ਗਿਆ। ਜੀਰਾ ਫੈਕਟਰੀ ਦੀ ਗੱਲ ਕਰਦੇ ਆ ਤੇ ਉੱਥੇ ਧਰਨਾ ਲੱਗਾ ਰਿਹਾ ਤੇ ਉਹਨਾਂ ਦਾ ਪਾਣੀ ਦੇਖੋ ਕਿਦਾਂ ਸੀਰੇ ਵਰਗਾ ਹੋ ਗਿਆ। ਸੋ ਅਸਲ ਕਾਰਨ ਇਹ ਆ ਕਿ ਜਿਹੜਾ ਫੈਕਟਰੀਆਂ ਦਾ ਪਾਣੀ, ਦੇਖੋ ਇਹਦੇ ਵਿੱਚ ਇੱਕ ਤਰੀਕਾ ਤੇ ਆ ਸਕਦਾ ਕਿ ਜਿਸ ਤਰ੍ਹਾਂ ਉਹ ਆਪਣੇ ਆਪਣੇ ਵਾਟਰ ਟ੍ਰੀਟਮੈਂਟ ਪਲਾਂਟ ਲਾਉਂਦੇ ਆ, ਅਸੀਂ ਚਾਹੁੰਦੇ ਆ ਕਿ ਸਰਕਾਰ ਨੂੰ ਚਾਹੀਦਾ ਕਿ ਪੂਰੇ ਸ਼ਹਿਰ ਦਾ ਪਾਣੀ ਇੱਕ ਜਗ੍ਹਾ ਇਕੱਠਾ ਕਰਨ, ਆਪ ਦਾ ਵਾਟਰ ਟ੍ਰੀਟਮੈਂਟ ਪਲਾਂਟ ਲਾਉਣ। ਜਿਹੜਾ ਉਹ ਵਾਟਰ ਆਪਣੇ ਟ੍ਰੀਟਮੈਂਟ ਪਲਾਂਟ ਦਾ ਪੈਸਾ ਖਰਚਦੇ ਆ, ਉਹ ਪੈਸਾ ਜਿਹੜਾ ਫੈਕਟਰੀਆਂ ਸਰਕਾਰ ਨੂੰ ਦੇਣ, ਸਰਕਾਰ ਆਪਣਾ ਵਾਟਰ ਟ੍ਰੀਟਮੈਂਟ ਪਲਾਂਟ ਲਾ ਕੇ ਉਹਦੇ ਨਾਲ ਪਾਣੀ ਜਿਹੜਾ ਚੈਨਲਾਈਜ਼ ਕਰਕੇ ਖੇਤਾਂ ਨੂੰ ਦਿੱਤਾ ਜਾ ਸਕਦਾ ਆ। ਨਹੀਂ ਤਾਂ ਇਸ ਤਰ੍ਹਾਂ ਇਹ ਕੰਮ ਸੂਤ ਨਹੀਂ ਆਉਣਾ।
ਬਿਲਕੁਲ ਇਸ ਤਰ੍ਹਾਂ ਨਹੀਂ।
ਪੰਜਾਬ ਦਾ ਪਾਣੀ ਬਿਲਕੁਲ ਖਰਾਬ ਹੋ ਗਿਆ, ਪੰਜਾਬ ਦਾ ਪਾਣੀ ਅਸੀਂ ਥੱਲਿਓਂ ਕੱਢ ਨਹੀਂ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਪੰਜਾਬ ਦੀ ਇਹੋ ਜਿਹੀ ਹੋ ਜਾਣੀ ਆ ਕਿ ਜ਼ਹਿਰ ਵਾਲਾ ਪਾਣੀ ਪੀਣ ਵਾਸਤੇ ਸਾਨੂੰ ਮਜਬੂਰ ਹੋਣਾ ਪੈਣਾ ਆ। ਸੋ ਦੂਜੀ ਗੱਲ ਦੇਖੋ, ਲਖੀਮਪੁਰ ਖੀਰੀ ਦਾ ਮਸਲਾ ਹਾਲ ਤੱਕ ਵਿੱਚ ਫਸਿਆ ਪਿਆ ਆ। ਹੋਰ ਕਈ ਇਹੋ ਜਿਹੀਆਂ ਮੰਗਾਂ ਆ, ਬਿਜਲੀ ਬਿੱਲ 2020, ਪ੍ਰੀਪੇਡ ਜਿਹੜੇ ਮੀਟਰਾਂ ਦੀ ਗੱਲ ਕਰਦੇ ਆ ਅਸੀਂ, ਜਿਹੜੇ ਉਹ ਉਹਨਾਂ ਨੇ ਲਾਏ ਸੀ ਚਿੱਪ ਵਾਲੇ ਮੀਟਰ, ਉਹ ਰਗੜਾ ਹਾਲ ਤੱਕ ਵਿੱਚੇ ਹੀ ਪਿਆ ਹੈ। ਸਰਕਾਰ ਨੂੰ ਚਾਹੀਦਾ ਕਿਸੇ ਖੇਤੀ ਨੀਤੀ ਨੂੰ ਬਣਾਉਣ ਤੋਂ ਪਹਿਲਾਂ ਕਿਸਾਨ ਤੇ ਕਿਸਾਨ ਜਥੇਬੰਦੀਆਂ ਤੇ ਮਾਹਰਾਂ ਦੇ ਨਾਲ ਬੈਠ ਕੇ ਸਲਾਹ ਕਰਕੇ ਜਿਹੜਾ ਆ ਉਹ ਫਿਰ ਉਹਦਾ ਖਰੜਾ ਤਿਆਰ ਕਰਨ। ਜੇ ਆਪਣੇ ਤਰੀਕੇ ਆਪਣੇ ਹਿਸਾਬ ਦੇ ਨਾਲ ਖਰੜਾ ਤਿਆਰ ਕਰ ਦੇਣਗੇ, ਜਿਸ ਤਰ੍ਹਾਂ ਉਹ ਤਿੰਨ ਬਿੱਲਾਂ ਵਾਰੀ ਰੌਲਾ ਪਿਆ, ਫਿਰ ਰੌਲਾ ਤੇ ਫਿਰ ਪੈ ਜਾਊਗਾ।
ਕਿਸਾਨਾਂ ਦਾ ਕਰਜ਼ਾ ਮਾਫ ਕਿਵੇਂ ਹੋ ਸਕਦਾ? ਕਿਉਂਕਿ ਕਾਫੀ ਕਿਸਾਨ ਕਰਜ਼ਈ ਨੇ, ਬਹੁਤ ਕਰਜ਼ਾ ਪੰਜਾਬ ਦੇ ਸਿਰ ਜਾਂ ਕਿਸਾਨਾਂ ਦੇ ਸਿਰ ਚੜਿਆ ਹੋਇਆ, ਉਹ ਕਿਹੜੇ ਤਰੀਕੇ ਨੇ ਕਿ ਉਹ ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕਦਾ?
ਨਹੀਂ, ਮੈਨੂੰ ਇੱਕ ਗੱਲ ਦੇਖੋ, ਸਾਡੇ ਕੋਲ ਜੱਟਾਂ ਜ਼ਿਮੀਂਦਾਰਾਂ ਕੋਲ ਸਿੱਧੀਆਂ ਹੀ ਹੁੰਦੀਆਂ। ਕੈਪਟਨ ਸਾਹਿਬ ਨੇ ਕਰਜ਼ਾ ਮਾਫ ਕੀਤਾ 2, 3, 4 ਖੇਤਾਂ ਤੱਕ, ਉਹ ਕਿਹੜੇ ਹਿਸਾਬ ਨਾਲ ਕੀਤਾ? ਕੋਆਪਰੇਟਿਵ ਜਿਹੜੇ ਇਹਨਾਂ ਦੇ ਲੋਕ ਆ, ਉਹਨਾਂ ਦਾ ਕਈ ਕਰੋੜ ਰੁਪਈਆ ਇਹਨਾਂ ਨੇ ਕਰਜ਼ਾ ਮਾਫ ਕੀਤਾ। ਸੋ ਉਹ ਕਿਹੜੇ ਹਿਸਾਬ ਨਾਲ ਕੀਤਾ? ਉਹਨਾਂ ਨੂੰ ਸਬਸਿਡੀਆਂ ਵੀ ਦਿੰਦੇ, ਉਹਨਾਂ ਨੂੰ ਸਾਰਾ ਕੁਝ ਰਿਆਇਤਾਂ ਵੀ ਦਿੰਦੇ ਆ। ਤੇ ਜਦੋਂ ਪੰਜਾਬ ਦੇ ਕਰਜ਼ੇ ਦੀ ਗੱਲ ਆਉਂਦੀ ਹੈ ਤੇ ਭਾਰਤ ਤੇ ਹੁਣ ਮੈਨੂੰ ਇੱਕ ਗੱਲ ਦੱਸੋ, ਜਿਹੜਾ ਇਹਨਾਂ ਨੇ ਬਿਜਲੀ ਫ੍ਰੀ ਦੇ ਦਿੱਤੀ ਪੂਰੇ ਲੋਕਾਂ ਨੂੰ, ਉਹਦਾ ਭਾਰ ਤੇ ਪੈਣਾ, ਸਾਡੇ ਤੇ ਪੈਣਾ ਹੈ ਨਾ, ਕਰਜ਼ਾ ਹੀ ਚੱਕਣਾ। ਤਾਂ ਜਦੋਂ ਉਹ ਕਰਦੇ ਆ ਉਸ ਵੇਲੇ ਕੋਈ ਨੀਤੀ ਨਹੀਂ, ਜਦੋਂ ਕਿਸਾਨ ਦੀ ਗੱਲ ਆਉਂਦੀ ਕਰਜ਼ਾ ਮਾਫ ਕਰ ਦਿਓ, ਫਿਰ ਉਹ ਸਾਡੇ ਤੋਂ ਹਿਸਾਬ ਪੁੱਛਦੇ ਵੀ ਕਿਹੜੇ ਹਿਸਾਬ ਨਾਲ ਕਰਨਾ। ਉਹ ਹਿਸਾਬ ਕਿਤਾਬ ਕੋਈ ਨਹੀਂ ਹੈਗਾ, ਹਿਸਾਬ ਕਿਤਾਬ ਸਰਕਾਰਾਂ ਨੇ ਲਾਉਣਾ। ਇੱਕ ਤੇ ਮੁਫਤ ਜਿਹੜੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਅਸੀਂ ਤੇ ਕਹਿੰਦੇ ਜਿਹੜਾ ਮੋਟਰਾਂ ਦਾ ਬਿੱਲ ਉਹ ਵੀ ਤੁਸੀਂ ਲਾ ਦਿਓ। ਕਿਉਂ ਲਾ ਦਿਓ? ਕਿ ਉਹਦਾ ਸਾਨੂੰ ਲੋੜ ਨਹੀਂ ਹੈਗੀ, ਅਸੀਂ ਮੋਟਰਾਂ ਚਲਾਈਏ ਕਿਉਂ ਯਾਰ? ਸਾਨੂੰ ਨਹਿਰੀ ਪਾਣੀ ਦੇ ਦਿਓ, ਚੈਨਲਾਈਜ਼ ਕਰ ਦਿਓ, ਅਸੀਂ ਉਹ ਨਾ ਥੱਲਿਓਂ ਪਾਣੀ ਕੱਢੀਏ, ਨਾ ਸਾਡੇ ਪੰਜਾਬ ਦਾ ਪਾਣੀ ਖਤਮ ਹੋਵੇ, ਨਾ ਅਸੀਂ ਬਿੱਲ ਦਈਏ। ਅਸੀਂ ਕਹਿੰਦੇ ਮੁਫਤ ਚੀਜ਼ਾਂ ਜਿਹੜੀਆਂ ਬੰਦ ਕਰ ਦਿਓ, ਚਾਹੇ ਬੱਸਾਂ ਦਾ ਸਫ਼ਰ ਆ ਜਾਂ ਬਿਜਲੀ ਆ ਜਾਂ ਹੋਰ ਆ। ਦੇਖੋ, ਇਹਦੇ ਨਾਲ ਸਾਡੇ ਦੇਸ਼ ਦਾ ਵਿਕਾਸ ਨਹੀਂ ਹੋਣਾ, ਸਾਨੂੰ ਰੁਜ਼ਗਾਰ ਨਹੀਂ ਮਿਲਣਾ। ਹੁਣ ਜੇ ਰੁਜ਼ਗਾਰ ਦੀ ਗੱਲ ਕਰਦੇ ਆ, CNG ਫੈਕਟਰੀਆਂ ਸਾਡੇ ਲਾਈ ਜਾਂਦੇ ਆ, ਬਾਇਓ CNG ਫੈਕਟਰੀਆਂ, ਉਹਨਾਂ ਦਾ ਵੀ ਵਿਰੋਧ ਹੋਣ ਲੱਗ ਪਿਆ, ਕਿਉਂਕਿ ਉਹਨਾਂ ਦਾ ਜਿਹੜਾ ਵੇਸਟੇਜ ਪਾਣੀ ਆ ਉਹ ਇੰਨਾ ਜ਼ਹਿਰੀਲਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਬੁੱਢੇ ਨਾਲੇ ਦੀ ਗੱਲ ਹੋਈ ਆ, ਉਹਨਾਂ ਦੀ ਗੱਲ, ਇੰਡਸਟਰੀ ਲਾਉਣੀ ਆ, ਜੇ ਉਦਯੋਗ ਲਾਉਣੇ ਆ ਪੰਜਾਬ ਦੇ ਵਿੱਚ, ਕੋਈ ਸਾਰਥਕ ਲਾਓ। ਐਗਰੋ ਵੇਸਟ ਜਿਹੜੀਆਂ ਸਾਡੀਆਂ ਕੰਪਨੀਆਂ ਉਹ ਲੱਗਣੀਆਂ ਚਾਹੀਦੀਆਂ, ਜਿਸ ਤਰ੍ਹਾਂ ਚਿਪਸ ਆ ਹੋ ਰਿਹਾ, ਉਹਦੇ ਨਾਲ ਸਾਡੇ ਲੋਕਾਂ ਨੂੰ ਵੀ ਰੁਜ਼ਗਾਰ ਮਿਲੇ। ਪੰਜਾਬ ਸਰਕਾਰ ਨੂੰ ਚਾਹੀਦਾ ਇਹਦੇ ਬਾਰੇ ਬੈਠ ਕੇ ਕੋਈ ਠੋਸ ਨੀਤੀ ਬਣਾਵੇ, ਬੈਠ ਕੇ ਵਿਚਾਰ ਕਰੇ।
ਮੁੱਖ ਮੰਤਰੀ ਨੂੰ ਮੰਗ ਪੱਤਰ ਸੌਂਪਣ ਜਾ ਰਹੇ ਹੋ, ਸਮਾਂ ਮਿਲ ਗਿਆ, ਗੱਲਬਾਤ ਹੋ ਗਈ, ਕਿੰਨੇ ਕੁ ਮਹਾਪੰਚਾਇਤ ਤੋਂ ਬਾਅਦ ਸੌਂਪੋਗੇ ਮੰਗ ਪੱਤਰ? ਮੰਗਾਂ
ਦੇਖੋ, ਕੂਚ ਕਰਾਂਗੇ ਕਿ ਅਗਲਾ ਪ੍ਰੋਗਰਾਮ ਬਣਦਾ। ਮੁੱਖ ਮੰਤਰੀ ਸਾਹਿਬ ਕੋਲ ਕਿੱਥੇ ਇੰਨਾ ਟਾਈਮ ਹੁੰਦਾ ਕਿ ਉਹ ਸਾਡਾ ਮੰਗ ਪੱਤਰ ਲੈ ਲੈਣ। ਇਹਨਾਂ ਨੇ ਤਾਂ ਮੈਂ ਕਹਿੰਦਾ ਅਸੀਂ ਇਹ ਪਿੱਛੇ ਸੰਸਦ ਮੈਂਬਰਾਂ ਨੂੰ, ਮੰਤਰੀਆਂ ਨੂੰ ਮੰਗ ਪੱਤਰ ਦੇਣੇ, ਉਹ ਘਰੋਂ ਦੌੜ ਗਏ ਸੀ ਸਾਰੇ। ਇਹਨਾਂ ਕੋਲ ਸਮਾਂ ਸੁਮਾ ਨਹੀਂ ਹੁੰਦਾ, ਇਹ ਸਰਕਾਰ ਹੋਰ ਹੀ ਹਿਸਾਬ ਆ।
ਕੋਈ ਵਿਧਾਨ ਸਭਾ ਵੱਲ
ਬਸ ਉਹਦੇ ਬਾਰੇ ਵਿਚਾਰ ਕਰਦੇ ਆ ਜੀ, ਹਾਲੇ ਕਮੇਟੀ ਬਣਨ ਲੱਗੀ ਹੈ, ਬੈਠ ਕੇ ਉਹਦੇ ਬਾਰੇ ਵਿਚਾਰ ਕਰਕੇ ਅਗਲੀ ਰੂਪਰੇਖਾ ਤਿਆਰ ਕੀਤੀ ਜਾਵੇ।
ਬਹੁਤ ਬਹੁਤ ਧੰਨਵਾਦ। ਤਾਂ ਮੈਂ ਸਾਥੀ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਨੇ ਜਿਹੜੀਆਂ ਪੰਡਾਲ ਦੀਆਂ ਦਿਖਾ ਦਿੱਤੀਆਂ ਜਾਣ। ਜਿਹੜੇ ਕਿਸਾਨ ਨੇ ਉਹ ਲਗਾਤਾਰ ਇਸ ਮਹਾਪੰਚਾਇਤ ਵੱਲ ਆ ਰਹੇ ਨੇ, ਪਰ ਜਿਸ ਤਰ੍ਹਾਂ ਮੀਂਹ ਵਾਲਾ ਮੌਸਮ ਸੀ, ਮੀਂਹ ਵਾਲੇ ਮੌਸਮ ਦੇ ਕਾਰਨ ਕਿਸਾਨਾਂ ਦੀ ਜਿਹੜੀ ਥੋੜੀ ਹਲਚਲ ਜ਼ਰੂਰ ਘਟੀ ਆ, ਲੇਟ ਜ਼ਰੂਰ ਹੋਏ ਨੇ ਕਿਸਾਨ, ਪਰ ਜਿਹੜੀ ਇਹ ਕਿਸਾਨ ਮਹਾਪੰਚਾਇਤ ਆ ਸੰਯੁਕਤ ਕਿਸਾਨ ਮੋਰਚੇ ਦੀ, ਇਹ ਥੋੜੀ ਅੱਜ ਲੰਬੀ ਜਾਵੇਗੀ। ਸਟੇਜ ਦੀਆਂ ਤਸਵੀਰਾਂ ਵੀ ਮੈਂ ਸਾਥੀ ਨੂੰ ਕਹੂੰਗਾ ਕਿ ਦਿਖਾ ਦੇਵੇ ਹਲਚਲ ਕਿਸਾਨਾਂ ਦੀ ਮਹਾਪੰਚਾਇਤ ਦੇ ਵਿੱਚ ਕਿਸ ਤਰ੍ਹਾਂ ਦੀ ਹਲਚਲ ਆ। ਸਾਰੇ ਪੰਡਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। 34 ਸੈਕਟਰ ਦੇ ਗੁਰਦੁਆਰਾ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਬਿਲਕੁਲ ਇਹ ਕਿਸਾਨਾਂ ਦੀ ਮਹਾਪੰਚਾਇਤ ਹੋ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ 32 ਕਿਸਾਨ ਜਥੇਬੰਦੀਆਂ ਇਸ ਦੇ ਵਿੱਚ ਹਿੱਸਾ ਲੈਣ ਜਾ ਰਹੀਆਂ। ਪੰਜਾਬ ਭਰ ਦੇ ਵਿੱਚੋਂ ਕਿਸਾਨ ਇਸ ਮਹਾਪੰਚਾਇਤ ਦੇ ਵਿੱਚ ਹੋਣਗੇ, ਤਾਂ ਉਹ ਮੰਗ ਪੱਤਰ ਵੀ ਸਰਕਾਰ ਨੂੰ ਸੌਂਪਿਆ ਜਾਵੇਗਾ। ਉਹ ਮੰਗ ਪੱਤਰ ਦਾ ਖਰੜਾ ਵੀ ਇਹਨਾਂ ਕਿਸਾਨ ਜਥੇਬੰਦੀਆਂ ਨੇ ਤਿਆਰ ਕਰ ਲਿਆ, ਜਿਸ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਹੈ, ਪਾਣੀ ਸੰਭਾਲਣ ਦੀ ਗੱਲ ਹੈ, ਤਾਂ ਹੋਰ ਤਮਾਮ ਚੀਜ਼ਾਂ ਨੇ, ਤਮਾਮ ਮੰਗਾਂ ਨੇ ਜਿਹੜੀਆਂ ਕਿਸਾਨ ਅੱਜ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਦੋ ਵੱਡੇ ਧਰਨੇ ਨੇ, ਇੱਕ ਤਾਂ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਆਪਣਾ 5 ਦਿਨਾਂ ਦਾ ਧਰਨਾ ਲਗਾ ਰਹੀ ਹੈ, ਤੇ ਇੱਕ ਪਾਸੇ ਵਿਧਾਨ ਸਭਾ ਦਾ ਇਜਲਾਸ ਆ ਜਿਹੜਾ ਅੱਜ ਤੋਂ ਉਹ ਆਰੰਭ ਹੋ ਗਿਆ ਹੈ, ਤੇ ਦੂਜੇ ਪਾਸੇ ਇੱਕ ਕਿਸਾਨਾਂ ਦੇ ਜਿਹੜਾ ਰੋਸ ਆ ਉਹ ਸਰਕਾਰ ਦੇ ਖਿਲਾਫ ਆ, ਤੇ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਰੀਆਂ ਜਿਹੜੀਆਂ ਤਮਾਮ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਇਸ ਮਹਾਪੰਚਾਇਤ ਤੇ ਵੀ ਸਾਡੀ ਨਜ਼ਰ ਰਹੇਗੀ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਦੇ ਲਈ ਇੱਥੋਂ ਐਲਾਨ ਹੁੰਦਾ, ਕਿਹੜੇ-ਕਿਹੜੇ ਐਲਾਨ ਨੇ ਆਉਣ ਵਾਲੇ ਸਮੇਂ ਦੇ ਲਈ ਇਸ ਮਹਾਪੰਚਾਇਤ ਦੇ ਵਿੱਚੋਂ ਕੀਤੇ ਜਾਂਦੇ ਨੇ। ਸਾਥੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Chandigarh.